ਸਤਿ ਸ਼੍ਰੀ ਅਕਾਲ ਦੋਸਤੋ, ਅਸੀਂ ਪਹੁੰਚ ਚੁੱਕੇ ਹਾਂ ਪੀਸੀਏ ਸਟੇਡੀਅਮ ਮੋਹਾਲੀ ਮੁੱਲਾਪੁਰ। ਅੱਜ ਮੈਚ ਹੈ ਪੰਜਾਬ ਤੇ ਗੁਜਰਾਤ ਦਾ। ਮੇਰੇ ਨਾਲ ਮੇਰੀ ਵਾਈਫ ਨਿਸ਼ਾ ਤੇ ਸ਼ਾਮ ਦਾ ਟਾਈਮ ਹੋ ਗਿਆ, ਲਗਭਗ ਸੱਤ ਵੱਜ ਚੁੱਕੇ ਆ। ਸਾਹਮਣੇ ਤੁਹਾਨੂੰ ਦਿਖਾਉਂਦੇ ਆ ਦੂਰ ਤੋਂ ਸਟੇਡੀਅਮ ਦਾ ਕੀ ਨਜ਼ਾਰਾ ਹੈ ਤੇ ਟ੍ਰੈਫਿਕ ਕਿੰਨਾ ਆ। ਦੇਖ ਸਕਦੇ ਹੋ ਤੁਸੀਂ ਕਿੰਨਾ ਟ੍ਰੈਫਿਕ ਲੱਗਿਆ ਦੂਰ ਤੱਕ ਗੱਡੀਆਂ ਦਾ। ਤੇ ਉਹ ਸਾਹਮਣੇ ਜਿਹੜਾ ਲਗਭਗ ਚਾਰ ਸੌ ਮੀਟਰ ਦੂਰ ਅਸੀਂ ਹੈਗੇ ਆ, ਤੁਰ ਕੇ ਜਾ ਰਹੇ ਹਾਂ। ਚਾਰ ਸੌ ਮੀਟਰ ਦੂਰ ਜਿਹੜਾ ਉਹ ਲਾਈਟਾਂ ਜਿਹੜੀਆਂ ਚੱਲ ਰਹੀਆਂ ਸਟੇਡੀਅਮ ਦੇ ਅੰਦਰ। ਪਹਿਲੀ ਵਾਰੀ ਅਸੀਂ ਜਾ ਰਹੇ ਹਾਂ ਮੈਚ ਦੇਖਣ ਤੇ ਬੜੀ ਐਕਸਾਈਟਮੈਂਟ ਆ ਸਾਨੂੰ। ਸਾਹਮਣੇ ਜਿਹੜੀ ਜਗਮਗ ਜਗਮਗ ਹੋਣ ਲੱਗ ਗਈ ਹੈ। ਦੁਕਾਨਾਂ ਉਧਰ ਜ਼ਿਆਦਾ ਲੱਗੀਆਂ ਹੋਈਆਂ, ਉਧਰ ਚਲੀਏ ਆਪਾਂ ਦੂਸਰੀ ਸਾਈਡ। ਅਸੀਂ ਨੇ ਮਾਰਕੀਟ ਦਾ ਇੱਥੋਂ ਕੈਪ ਲਈ ਆ, ਟੀ-ਸ਼ਰਟ ਆ ਦੋ ਹੀ ਪਲੇਅਰ ਦੀਆਂ ਹੈਗੀਆਂ ਸੀ, ਸ਼ਿਖਰ ਧਵਨ ਤੇ ਅਰਸ਼ਦੀਪ ਦੀ। ਤੇ ਸ਼ਿਖਰ ਧਵਨ ਤੋਂ ਵੈਸੇ ਸਕੋਰ ਹੀ ਨਹੀਂ ਬਣਾਇਆ, ਸਾਡਾ ਮਨ ਹੀ ਨਹੀਂ ਕਰਿਆ ਕਿ ਉਹਨਾਂ ਦੀ ਅਸੀਂ ਟੀ-ਸ਼ਰਟ ਲੈ ਲਈਏ। ਗੰਦ ਮਾਰਿਆ ਪੂਰੇ ਟੂਰਨਾਮੈਂਟ 'ਚ ਸ਼ਿਖਰ ਧਵਨ ਨੇ। ਤੇ ਅਰਸ਼ਦੀਪ ਦੀ ਟੀ-ਸ਼ਰਟ ਲਈ ਅਸੀਂ ਇੱਕ ਉਹ ਬੱਚਾ ਵਾਸਤੇ, ਤੇ ਕੈਪ ਲੈ ਲਈ, ਸਾਨੂੰ ਕੈਪ ਵਧੀਆ ਲੱਗਿਆ। ਇਹ ਰਸ਼ ਬਹੁਤ ਹੈ ਜੀ ਸਾਹਮਣੇ, ਦੇਖੋ ਜੀ, ਦੇਖ ਸਕਦੇ ਹੋ ਸਾਹਮਣੇ ਤੋਂ ਕਿੰਨਾ ਜ਼ਿਆਦਾ ਟ੍ਰੈਫਿਕ, ਕਿੰਨੀ ਜ਼ਿਆਦਾ ਜਿਹੜੀ ਜਨਤਾ ਜਾ ਰਹੀ ਹੈ ਮੈਚ ਦੇਖਣ। ਭਾਵੇਂ ਪੰਜਾਬ ਨੇ ਮੈਚ ਤਾਂ ਦੋ ਹੀ ਜਿੱਤਿਆ, ਪਰ ਦਰਸ਼ਕਾਂ ਦੇ ਵਿੱਚ ਉਤਸ਼ਾਹ ਬਹੁਤ ਜ਼ਿਆਦਾ ਹੈਗਾ। ਓਏ ਮੋਹਾਲੀ ਦੇ ਲੋਕ ਜਿਹੜੇ ਆ, ਅਸੀਂ ਸਟੇਡੀਅਮ ਦੇ ਬਹੁਤ ਨੇੜੇ ਪਹੁੰਚ ਚੁੱਕੇ ਆ। ਆਈਪੀਐਲ ਮੈਚ ਦੇਖਣ ਦਾ ਇੱਕ ਮਜ਼ਾ ਇਹ ਵੀ ਹੁੰਦਾ ਕਿ ਟੀਮ ਕੋਈ ਵੀ ਜਿੱਤ ਜੇ ਤਾਂ ਦੁੱਖ ਨਹੀਂ ਇੰਨਾ ਹੁੰਦਾ, ਆਪਾਂ ਸਾਰਿਆਂ ਨੂੰ ਹੀ ਸਪੋਰਟ ਕਰ ਦਿੰਦੇ ਆ। ਜਦੋਂ ਇੰਡੀਆ ਦਾ ਮੈਚ ਹੋਏ ਉਦੋਂ ਹਾਰ ਜਾਈਏ ਤਾਂ ਦੁੱਖ ਬਹੁਤ ਹੁੰਦਾ। ਆਈਪੀਐਲ ਦਾ ਚਲੋ ਇਹ ਵਧੀਆ ਹੁੰਦਾ ਹੈ ਕਿ ਕੋਈ ਮਰਜ਼ੀ ਹਾਰੇ ਕੋਈ ਜਿੱਤੇ, ਇੰਨੀ ਦੁੱਖ ਵਾਲੀ ਗੱਲ ਨਹੀਂ ਹੁੰਦੀ। ਸਟੇਡੀਅਮ ਦੇ ਨੇੜੇ ਪਹੁੰਚ ਗਏ ਸੀ, ਦਿਖਾਉਂਦੇ ਆ ਤੁਹਾਨੂੰ। ਅੱਗੇ ਹੀ ਹੋਏਗਾ ਨਾ। ਅਸੀਂ ਆ ਗਏ ਆ ਇੱਕ ਨੰਬਰ ਗੇਟ ਤੋਂ। ਇੱਥੇ ਬਾਕਸ ਆਫਿਸ ਟਿਕਟਾਂ ਮਿਲ ਰਹੀਆਂ ਜੀ। ਇੱਥੋਂ ਤੁਸੀਂ ਐਟ ਅ ਟਾਈਮ we ticket ਲੈ ਸਕਦੇ ਹੋ, ਆਨਲਾਈਨ ਵੀ ਟਿਕਟ ਲੈ ਸਕਦੇ ਹੋ। ਇੱਥੋਂ ਆਨਲਾਈਨ ਟਿਕਟ ਮਿਲ ਰਹੀ ਹੈ ਜੀ। ਇਹ ਟਿਕਟਾਂ ਜਿਹੜੇ ਵੀਰ ਲੈ ਰਹੇ ਆ ਸਾਰੇ। ਬਹੁਤ ਵੱਡੀ ਲਾਈਨ, ਬੜਾ ਔਖਾ ਲੱਗ ਰਿਹਾ ਸਾਨੂੰ ਤਾਂ, ਗੇਟ ਹੀ ਨਹੀਂ ਮਿਲ ਰਿਹਾ ਸਾਡਾ, ਕਿੱਥੇ ਗੇਟ ਆ। ਇਹ ਖੇਤਾਂ ਦੇ ਵਿੱਚੋਂ ਆ ਗਏ, ਕਿਹੜੇ ਪਾਸੇ ਆ ਗਿਆ ਆਪਾਂ?
ਆ ਜਾ, ਆ ਜਾ, ਤੁਰੀ ਆ, ਤੁਰੀ ਆ। ਅੱਗੇ ਆ ਉਧਰ ਖੇਤਾਂ ਵਿੱਚੋਂ ਅੱਗੇ। ਬਈ ਆਹ ਦੇਖੋ, ਇਹਨੂੰ ਕਹਿੰਦੇ ਆ ਬਦਲਾਵ। ਆਹ ਬਦਲਾਵ ਨਹੀਂ ਤਾਂ ਹੋਰ ਕੀ ਆ, ਖੇਤਾਂ ਦੇ ਵਿੱਚ ਜਿਹੜਾ ਗਰਾਊਂਡ ਬਣਾਤਾ। ਆਹ ਬਾਹਰ ਕਣਕ ਆ, ਉਹ ਨਾਲ ਹੀ ਜਿਹੜਾ ਗਰਾਊਂਡ ਆ। ਚੱਲੇ ਬਈ, ਇਹ ਬਦਲਾਵ ਨਹੀਂ ਤਾਂ ਹੋਰ ਕੀ ਆ ਬਈ। ਆਹ ਦੇਖੋ ਸਟੇਡੀਅਮ ਦਾ। ਸਾਡਾ ਐਂਟਰੀ ਗੇਟ ਬਹੁਤ ਦੂਰ ਹੈ, ਅਜੇ ਮਿਲ ਨਹੀਂ ਰਿਹਾ ਸਾਨੂੰ। ਸਾਰੇ ਪਾਸੇ ਗਰਾਊਂਡ ਦਾ ਗੇੜਾ ਲਾ ਲਿਆ। ਮਿੱਟੀ ਘੱਟੇ 'ਚ ਖੇਤਾਂ ਦੇ ਵਿੱਚ ਤੁਰੇ ਫਿਰਦੇ ਆ। ਅਜੇ ਨਵਾਂ ਸਟੇਡੀਅਮ ਬਣਿਆ, ਕੁਝ ਡਿਵੈਲਪਮੈਂਟ ਦਾ ਕੰਮ ਜਿਹੜਾ ਚੱਲ ਰਿਹਾ ਇੱਥੇ। ਥੋੜੀ ਪ੍ਰੋਬਲਮ ਤਾਂ ਵੀ ਆ ਰਹੀ ਆ। ਅੰਦਰ ਤਾਂ ਬਹੁਤ ਸੋਹਣਾ ਇੱਥੋਂ ਲੱਗ ਰਿਹਾ ਗਰਾਊਂਡ। ਤੇ ਚਲੋ ਦੇਖਦੇ ਹਾਂ ਅੱਗੇ। ਇੱਥੇ ਟਿਕਟ ਚੈੱਕ ਹੋ ਰਹੀ ਹੈ। ਫਾਈਨਲੀ ਅਸੀਂ ਲਾਸਟ ਗੇਟ ਤੇ ਪਹੁੰਚ ਗਏ ਹਾਂ। ਟਿਕਟ ਚੈੱਕ ਹੋ ਰਹੀ ਹੈ ਸਾਡੀ। ਸਿਕਿਉਰਿਟੀ ਬਹੁਤ ਜ਼ਿਆਦਾ ਹੈਗੀ ਹੈ। ਤੁਸੀਂ ਸਿਕਿਉਰਿਟੀ ਬਹੁਤ ਜ਼ਿਆਦਾ ਹੈਗੀ ਹੈ ਇੱਥੇ। ਆਪਣੇ ਵਾਲੀ, ਮੇਰੇ ਵਾਲੀ ਵੀ ਲਾ ਲਓ, ਮੇਰੇ ਵਾਲੀ ਵੀ ਦੇ ਦਿਓ ਬ੍ਰਦਰ, ਮੇਰੇ ਵਾਲੀ।
ਆ ਤੁਹਾਡੇ ਵਾਲੀ।
ਅਸੀਂ ਆ ਗਏ ਫਾਈਨਲੀ ਗੇਟ ਦੇ ਕੋਲ, ਐਂਟਰੀ ਗੇਟ ਦੇ ਕੋਲ ਆ ਗਏ ਅਸੀਂ। ਗਰਾਊਂਡ ਦੇ ਵਿੱਚ ਪਹੁੰਚਣ ਲੱਗੇ ਹਾਂ ਅਸੀਂ। ਤੇ ਬਹੁਤ ਵਧੀਆ ਸਿੱਧੂ ਮੂਸੇਵਾਲੇ ਦਾ ਜਿਹੜਾ ਗੀਤ ਚੱਲ ਰਿਹਾ, ਬੜਾ ਮਜ਼ਾ। ਅਸੀਂ ਪਹੁੰਚ ਗਏ ਹਾਂ ਸਟੇਡੀਅਮ ਦੇ ਅੰਦਰ। ਜੰਨਤ ਵਰਗਾ ਮਜ਼ਾ ਦੇਖ ਸਕਦੇ ਹੋ ਤੁਸੀਂ।
ਆਪਣੀ ਕਿੰਨੇ?
ਸੀ ਪਚਾਨਵੇਂ।
ਪਚਾਨਵੇਂ?
ਹਾਂ, ਸੀ ਪਚਾਨਵੇਂ। ਸਟੇਡੀਅਮ ਤੁਸੀਂ ਦੇਖ ਸਕਦੇ ਹੋ। ਸਾਡਾ ਪਚਾਨਵੇਂ ਸੀ।
ਆ ਸਾਡਾ ਵੀ, ਤੁਸੀਂ ਇੱਥੇ ਬਹਿਣਾ, ਇੱਧਰ ਆਣਾ, ਇੱਧਰ ਆ ਜਾਓ ਸਾਡੇ।
ਚਲੋ ਕੋਈ ਨਾ, ਤੁਸੀਂ ਕੰਫਰਟੇਬਲ ਹੋ ਨਾ, ਕੋਈ ਕਰੇ। ਆ ਕਿਹੜਾ ਪਲੇਅਰ ਖੜਾ? ਵਾਰੀਅਰ। ਇਹ ਨਵਾਂ ਪਲੇਅਰ ਪਾਇਆ ਨੇ ਬਹੁਤ।
ਕਿੰਨਾ
क्या बात है, क्या बात है। ਉਮਰਜ਼ਈ ਬੋਲਿੰਗ ਕਰ ਰਿਹਾ ਹੈ। ਅਫਗਾਨਿਸਤਾਨ ਦਾ ਬੋਲਰ ਉਮਰਜ਼ਈ। ਸਾਈ ਕਿਸ਼ੋਰ, ਸੱਚ, ਸਾਈ ਕਿਸ਼ੋਰ ਆ ਗਿਆ। ਬਾਲ ਕਿਵੇਂ ਨੇ?
ਉੱਪਰ ਦਰਸ਼ਕ ਬੈਠੇ ਆ, ਹੱਲਾ ਸ਼ੇਰੀ ਕਰ ਰਹੇ। ਕੈਮਰਾ ਕਿੱਧਰ ਆ ਰਿਹਾ? ਉਹ ਉਹਨਾਂ ਵੱਲ ਕੈਮਰਾ ਗਿਆ, ਉਹ ਉੱਪਰ। ਇਹੀ ਕੈਮਰੇ, ਸਪਾਈਡਰ ਕੈਮਰੇ ਨੇ ਲੈਣੀ ਫੋਟੋ। ਗਾਣਾ ਚੱਲ ਪਿਆ। ਬਹੁਤ ਰਹਿ ਗਈ, ਆਪ ਚਲੀ ਗਏ।
ਤੁਹਾਡੇ ਕਲੀਅਰ ਆਈ ਜਾਂਦਾ ਇੱਧਰ ਧੁੰਦਲਾ।
ਮੋਹਿਤ ਸ਼ਰਮਾ ਦੀ ਬਾਲ ਦੇਖਿਓ ਜੇ, ਰਨ ਅਪ ਬਹੁਤ ਲੰਬਾ ਮੋਹਿਤ ਸ਼ਰਮਾ ਦਾ। ਚੱਲ ਮੋਹਿਤ ਭਾਈ। ਉਹ ਹੱਥ ਦੇ ਇਸ਼ਾਰੇ ਨਾਲ ਦੱਸਦੇ ਨੇ ਇੱਧਰ ਆਉਣਾ, ਇੱਧਰ ਆਉਣਾ, ਇਹਨਾਂ ਨੂੰ ਆਪ ਨੂੰ ਪਤਾ। ਉਹ ਮੋਹਿਤ ਸ਼ਰਮਾ ਫੀਲਡਿੰਗ ਕਰ ਰਿਹਾ ਜੀ। ਹਾਂ, ਇਹਦੀ ਆਈਡੀ। ਸਟ੍ਰੈਟਜਿਕ ਟਾਈਮ ਆਊਟ ਹੋ ਗਿਆ।
ਮਿਸਿੰਗ। ਇੱਧਰ ਉਹ ਇੱਧਰ ਵੇਖਦੇ ਨਹੀਂ ਸੀ, ਆਪਾਂ ਨੂੰ ਪਤਾ ਹੀ ਨਹੀਂ ਇੱਧਰ ਹੀ ਸਕਰੀਨ ਲੱਗੀ ਹੋਈ ਉਧਰ।
ਇਹ ਇੱਕ ਇਨਿੰਗ ਤੋਂ ਬਾਅਦ ਲੇਜ਼ਰ ਸ਼ੋਅ ਜਿਹੜਾ ਗਰਾਊਂਡ ਤੇ ਚਲਾਇਆ ਜਾਂਦਾ, ਬਹੁਤ ਵਧੀਆ ਲੱਗਦਾ, ਬਹੁਤ ਖੂਬਸੂਰਤ ਨਜ਼ਾਰਾ ਹੁੰਦਾ ਹੈ। ਆਸਟ੍ਰੇਲੀਆ ਦੇ ਪਲੇਅਰ ਗਲੈਨ ਮੈਕਸਵੈਲ ਨੇ ਵੈਸੇ ਇਹਦਾ ਵਿਰੋਧ ਕਰਿਆ ਸੀ। ਉਹਨਾਂ ਦਾ ਕਹਿਣਾ ਸੀ ਕਿ ਜਦੋਂ ਲਾਈਟਸ ਔਨ ਹੁੰਦੀਆਂ ਤਾਂ ਅੱਖਾਂ ਤੇ ਬੁਰਾ ਇਫੈਕਟ ਪੈਂਦਾ ਲੇਜ਼ਰ ਸ਼ੋਅ ਦਾ। ਬਾਕੀ ਗਰਾਊਂਡ ਵਿੱਚ ਦਰਸ਼ਕਾਂ ਲਈ ਬਹੁਤ ਮਜ਼ੇ ਵਾਲਾ ਹੁੰਦਾ ਹੈ।
ਭਾਜੀ, ਵਿਰਾਟ ਭਾਜੀ। ਕੱਟ ਦਿੰਦੇ ਆ। ਵਿਰਾਟ ਭਾਜੀ, ਅੱਜ ਤੁਸੀਂ ਆਊਟ ਕਰਨੇ ਆ ਤਿੰਨ ਚਾਰ। ਅਗਲਾ ਓਵਰ ਲਓ ਭਾਜੀ ਤੁਸੀਂ।
ਇੱਥੇ ਸ਼ੁਭਮਨ ਗਿੱਲ ਆਊਟ ਹੋ ਗਿਆ। ਸ਼ੁਭਮਨ ਗਿੱਲ ਦੇ ਆਊਟ ਹੋਣ ਤੋਂ ਬਾਅਦ ਦਰਸ਼ਕਾਂ ਦਾ ਬਹੁਤ ਜ਼ਿਆਦਾ ਜਿਹੜਾ ਸ਼ੋਰ, ਬਹੁਤ ਜ਼ਿਆਦਾ ਉਤਸ਼ਾਹ ਜਿਹੜਾ ਆਪਾਂ ਕਹਿੰਦੇ ਵਾਪਸ ਆ ਗਿਆ ਇੱਥੇ। ਬਹੁਤ ਮਜ਼ਾ ਆਇਆ ਇੱਥੇ ਦਰਸ਼ਕਾਂ ਨੂੰ ਅਹ, ਸੁਣ ਕੇ, ਦਰਸ਼ਕਾਂ ਦਾ ਸ਼ੋਰ ਸ਼ਰਾਬਾ ਸੁਣ ਕੇ।
ਹਾਂ। ਆਊਟ ਹੋਣ ਤੋਂ ਬਾਅਦ, ਸਾਈ ਸੁਦਰਸ਼ਨ ਆਊਟ ਹੋਣ ਤੋਂ ਬਾਅਦ ਰੋਲਾ ਦੇਖੋ ਕਿੰਨਾ ਦਰਸ਼ਕਾਂ ਦਾ। ਹਰ ਡੋਟ ਬਾਲ ਦਾ ਬਾਲ ਹੋ ਲੈਣ ਤੇ ਫਿਰ ਬੁਲਾਇਆ ਜੀ।
ਦੋ ਫਿਰ ਠੀਕ ਹੈ। ਅਰਸ਼ਦੀਪ ਬਾਈ, ਅਗਲਾ ਓਵਰ ਤੂੰ ਕਰ ਯਾਰ, ਕੋਈ ਆਊਟ ਕਰ ਬਈ ਯਾਰ। ਜ਼ਰੂਰੀ ਹੈ। ਬਾਈ, ਓਵਰ ਤੂੰ ਕਰ ਅਰਸ਼ਦੀਪ। ਚਮਤਕਾਰੀ ਰਾਸ਼ਿਦ ਖਾਨ। ਜੀ ਹਾਂ, ਚਮਤਕਾਰੀ ਰਾਸ਼ਿਦ ਖਾਨ। ਉਹ ਨਾ ਸੱਤ ਆਊਟ ਹੋ ਗਿਆ ਬਾਈ, ਛੇ ਹੋ ਗਏ, ਸੱਤ। ਇਹ ਛੇ ਬਾਲਾਂ 'ਚ ਇੱਕ ਰਨ ਰਹਿ ਗਿਆ ਜੀ। ਹੁਣ ਦੇਖੋ ਕੀ ਬਣੂ। ਇੱਧਰ ਸਾਈ ਕਿਸ਼ੋਰ ਖੜੇ ਆ ਇੱਧਰ ਸਾਡੇ ਕੋਲ। राहुल भाई, राहुल भाई, अगला मैच खेलोगे? राहुल भाई, राहुल भाई, नेक्स्ट मैच खेलोगे?
ਮੈਚ ਖਤਮ ਹੋ ਗਿਆ ਸੀ ਤੇ ਅ, ਜਿਹੜਾ ਪੰਜਾਬ ਹੈ ਗੁਜਰਾਤ ਤੋਂ ਹਾਰ ਗਿਆ ਸੀ ਤੇ ਇਹ ਪ- ਪੰਜਾਬ ਦੇ ਪਲੇਅਰ ਕੁਝ ਪ੍ਰੈਕਟਿਸ ਕਰ ਰਹੇ ਸੀ ਤੇ ਉਹਨਾਂ ਨੂੰ ਅਸੀਂ ਬੁਲਾ ਰਹੇ ਸੀ, ਉਹਨਾਂ ਦੇ ਨਾਲ ਐਂਟਰਟੇਨਮੈਂਟ ਕਰ ਰਹੇ ਸੀ।